ਸਰਕਾਰਾਂ ਹਿੱਲ ਗਈਆਂ ਤਾਂ ਹਿੱਲ ਗਈਆਂ।
ਪਿੱਛੇ ਨੂੰ ਕਰ। ਉਹ ਉੱਥੇ ਨੂੰ ਕਰ ਲਓ ਗਾਹਾਂ ਨੂੰ ਯਾਰ, ਵਿਚਾਲੇ ਜੇ ਹੋ ਜੂ। ਬਸ। ਮੇਰੇ ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਪਿੰਡਾਂ ਤੋਂ ਆਏ ਕਿਸਾਨ ਸਾਥੀ ਤੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਤੇ ਹੋਰ ਤੇ ਮੇਰੀਆਂ ਭੈਣਾਂ ਤੇ ਬੱਚੀਆਂ, ਨੌਜਵਾਨ ਤੇ ਕਿਸਾਨ ਆਗੂ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। 15/9/24 ਨੂੰ ਜਦੋਂ ਪੰਜਾਬ ਦੇ ਵਿੱਚ ਕੁਝ ਸਾਥੀ ਆਪਣੇ 'ਚ ਸ਼ਾਮਲ ਹੋਏ ਆ, ਕਿਹੜੇ ਗਰੁੱਪ ਦੇ ਨੇ ਪਤਾ ਨਹੀਂ, ਉਹ ਸੈਕਟਰੀ ਸਾਹਿਬ ਨੂੰ ਜ਼ਰੂਰ ਲਿਖਾ ਦੇਣ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਤੇ ਜਿਹੜੇ ਸਾਥੀ ਪਿੱਛੇ ਗੱਲਾਂ ਵੀ ਕਰਦੇ ਆ ਤੇ ਇੱਧਰ ਸਾਈਡ ਤੇ ਖੜੇ ਵੀ ਗੱਲਾਂ ਕਰੀ ਜਾਂਦੇ ਆ ਤੇ ਕੁਝ ਸਾਥੀ ਬਾਹਰ ਵੀ ਖੜੇ ਆ, ਤੇ ਹੁਣ ਭਰਾਵੋ ਮੈਟ ਵੀ ਆ ਗਏ ਤੇ ਆਪਣੇ ਕੋਲੇ ਛਾਂ ਵੀ ਹੈਗੀ ਆ, ਤੇ ਜ਼ਰੂਰ ਆਪਾਂ ਪੰਡਾਲ 'ਚ ਆ ਕੇ ਬੈਠਣ ਦੀ ਮੈਨੂੰ ਲੱਗਦਾ ਖੇਚਲਾ ਕਰੀਏ। 15/9/24 ਨੂੰ ਜਦੋਂ ਪੰਜਾਬ ਦੇ ਵਿੱਚ ਪੰਚਾਇਤਾਂ ਦੀਆਂ ਇਲੈਕਸ਼ਨਾਂ ਹੁੰਦੀਆਂ ਨੇ, ਤਾਂ ਜਾਣੀ ਉਹੀ ਕੁਝ ਹੋਇਆ ਜੋ ਪਿੱਛੇ ਦੀਆਂ ਰਵਾਇਤੀ ਪਾਰਟੀਆਂ ਵੱਲੋਂ ਹੁੰਦਾ ਸੀ। ਬੂਥ ਕੈਪਚਰ ਕਰਨੇ, ਇੱਕ ਦੂਜੇ ਦੇ ਕਾਗਜ਼ ਰੱਦ ਕਰਾਉਣੇ। ਤੇ ਅਸਲ 'ਚ ਹੁੰਦਾ ਕੀ ਹੈ ਕਿ ਜਿਹੜੇ ਲੋਕ ਇਹਨਾਂ ਸਿਆਸੀ ਪਾਰਟੀਆਂ ਦੇ ਚਰਨਾਂ 'ਚ ਬੈਠਣ ਵਾਲੇ ਲੋਕ ਆ, ਸੱਚੀ ਮੁੱਚੀ ਉਹਨਾਂ ਦੀਆਂ ਹੀ ਸਰਪੰਚੀਆਂ ਨੇ ਤੇ ਉਹਨਾਂ ਦੀਆਂ ਮੈਂਬਰੀਆਂ ਨੇ। ਤੇ ਜਿਹੜਾ ਕੋਈ ਇੰਡੀਪੈਂਡੈਂਟ ਤੌਰ ਤੇ ਲੋਕ ਪੱਖੀ ਗੱਲ ਕਰਦਾ ਤੇ ਉਹਦੇ ਨਾਲ ਲੋਕ ਨਹੀਂ ਐਵੇਂ ਖੜਦੇ, ਸਰਕਾਰਾਂ ਨਹੀਂ ਖੜਦੀਆਂ ਹੁੰਦੀਆਂ। ਇਸ ਧੀ ਦੇ ਹੱਕ 'ਚ ਜਿਹੜੇ ਤੁਸੀਂ ਲੋਕ ਆਏ ਹੋ, ਇਹ ਜਿਹੜੀ 10 ਸਾਲ ਪਹਿਲਾਂ ਪੰਚਾਇਤ ਦੇ ਵਿੱਚ ਰਹਿ ਚੁੱਕੀ ਹੈ, 5 ਸਾਲ ਉਹ ਪੰਚਾਇਤ ਦੀ ਮੈਂਬਰ ਸੀ ਤੇ ਉਸ ਤੋਂ ਬਾਅਦ ਫਿਰ 5 ਸਾਲ ਉਹਨੇ ਸਰਪੰਚੀ ਕੀਤੀ ਹੈ। ਤੇ ਉਹਦੇ ਕੰਮ ਢੰਗ ਨੂੰ ਦੇਖਦੇ ਹੋਏ ਲੋਕਾਂ ਨੇ ਉਸ ਬੱਚੀ ਨੂੰ ਫੇਰ ਦੁਬਾਰ ਤੋਂ ਜਾਣੀ ਮਾਣ ਆ ਜਿਹੜਾ ਸਰਪੰਚੀ ਦਾ ਉਹ ਬਖਸ਼ਿਆ। ਪਰ ਜਦੋਂ ਕੁਝ ਲੋਕ ਜਿਹੜੇ ਜੌੜੇ ਮਾਜਰੇ ਦੇ ਨੇੜੇ ਸੀ ਚੇਤਨ ਸਿੰਘ ਦੇ, ਤੇ ਉਹਨਾਂ ਨੂੰ ਇਹ ਗੱਲ ਹਜਮ ਨਹੀਂ ਹੋਈ, ਕਿਉਂਕਿ ਸਾਨੂੰ ਇਸ ਗੱਲ ਬਾਰੇ ਭਲੀ ਭਾਂਤ ਪਤਾ ਕਿ ਭਾਰਤ ਦਾ ਜਿਹੜਾ ਚੋਣ ਸਿਸਟਮ ਹੈ, ਇਹ ਕਿਹੋ ਜਿਹਾ। ਜਿਹੜੇ ਲੋਕਾਂ ਨੂੰ ਇਹਦੀ ਸਮਝ ਪੈ ਗਈ ਕਿ ਇੱਥੋਂ ਦਾ ਚੋਣ ਸਿਸਟਮ ਕਿਹੋ ਜਿਹਾ, ਉਹ ਲੋਕ ਕਦੇ ਵੀ ਚੋਣਾਂ 'ਚ ਨਹੀਂ ਜਾਣਗੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇੱਥੋਂ ਦਾ ਹਾਰਿਆ ਹੋਇਆ ਐਮਐਲਏ, ਲੋਕਾਂ ਨੇ ਹਰਾਇਆ ਹੋਇਆ ਐਮਪੀ, ਤੇ ਉਹ ਦੇਸ਼ ਦਾ ਪ੍ਰਧਾਨ ਮੰਤਰੀ ਵੀ ਬਣ ਜਾਂਦਾ ਤੇ ਜਿੱਤਿਆ ਹੋਇਆ ਖੁੱਡੇ ਲਾਈਨ ਵੀ ਲਾਇਆ ਜਾਂਦਾ।
ਤੇ ਇੱਥੋਂ ਦੇ ਚੋਣ ਸਿਸਟਮ ਦੇ ਵਿੱਚ ਅਲੱਗ-ਅਲੱਗ ਢੰਗ ਰੱਖੇ ਹੋਏ ਆ, ਅਲੱਗ-ਅਲੱਗ ਚੋਰ ਦਰਵਾਜ਼ੇ ਰੱਖੇ ਹੋਏ ਆ ਕਿ ਕਿਵੇਂ ਆਪਦੇ ਬੰਦੇ ਨੂੰ ਇਹਨਾਂ ਅਸੈਂਬਲੀਆਂ ਦੇ ਵਿੱਚ ਲੈ ਕੇ ਜਾਣਾ। ਰਾਜ ਸਭਾ ਦੇ ਮੈਂਬਰ ਚੁਣ ਲੈਂਦੇ ਆ ਕਿ ਵੀ ਰਾਜ ਸਭਾ ਦਾ ਮੈਂਬਰ ਬਣਾ ਕੇ ਉਹਨੂੰ ਪ੍ਰਧਾਨ ਮੰਤਰੀ ਬਣਾ ਲਓ, ਉਹਨੂੰ ਭਾਵੇਂ ਕੋਈ ਹੋਰ ਅਹੁਦਾ ਦੇ ਦਿਓ। ਇਸ ਤੋਂ ਵੀ ਇਸ ਚੋਣ ਸਟੰਟ ਦੇ ਵਿੱਚ, ਇਹ ਚੋਣ ਸਟੰਟ ਇੱਥੋਂ ਤੱਕ ਗਰਕ ਗਿਆ ਕਿ ਤੁਸੀਂ ਲੋਕਾਂ ਨੇ ਵੀ ਹਰਾਤਾ ਤੇ ਰਾਜ ਸਭਾ ਚੋਂ ਵੀ ਨਹੀਂ ਆਇਆ ਤੇ ਉਹ ਫੇਰ ਵੀ ਮੰਤਰੀ ਆ ਭਾਰਤ ਦਾ। ਤੁਹਾਡੀਆਂ ਚੋਣਾਂ ਦੀ ਵੈਲਿਊ ਕੀ ਆ ਲੋਕੋ? ਤੁਹਾਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਤੁਹਾਡੀ ਚੋਣਾਂ ਦੀ ਵੈਲਿਊ ਹੈ ਕਿ ਨਹੀਂ। ਪੰਜਾਬ ਦੇ ਵਿੱਚ ਬੇਅੰਤ ਸਿੰਘ ਦਾ ਪੋਤਾ, ਜਿਹਨੂੰ ਬਿੱਟੂ ਦੇ ਨਾਂ ਨਾਲ ਜਾਣਦੇ ਆ, ਤੇ ਤੁਸੀਂ ਲੋਕਾਂ ਨੇ ਉਹਨੂੰ ਬੁਰੀ ਤਰ੍ਹਾਂ ਹਰਾਇਆ, ਤੇ ਤੁਹਾਡੇ ਹਰਾਉਣ ਨਾਲ ਕੀ ਹੋ ਗਿਆ? ਤੇ ਉਹ ਸੈਂਟਰ ਦਾ ਮੰਤਰੀ ਹੈ। ਤੇ ਤੁਸੀਂ ਪਿੰਡਾਂ 'ਚ ਸਿਰ ਪੜਵਾ ਲੈਂਦੇ ਹੋ ਤੇ ਪਿੰਡਾਂ 'ਚ ਇੱਕ ਦੂਜੇ ਦੇ ਨਾਲ ਨੇਮ ਧਰਮ ਕਰ ਲੈਂਦੇ ਹੋ। ਤੁਹਾਡੀ ਵੈਲਿਊ ਕੀ ਆ? ਤੁਹਾਡੀ ਵੋਟ ਦੀ ਵੈਲਿਊ ਕੀ ਆ? ਸੋ ਇਹ ਜਿਹੜਾ ਚੋਣ ਸਟੰਟ ਆ, ਇਹ ਸਿਰਫ ਇੱਕ ਤੁਹਾਡੇ ਤੋਂ ਵੋਟਾਂ ਲੈਣ ਦਾ ਤੇ ਤੁਹਾਡੇ ਪਿੰਡਾਂ ਦੇ ਵਿੱਚ ਪਾਰਟੀਆਂ ਕਾਇਮ ਕਰਨ ਦਾ, ਕਿ ਜਦੋਂ ਇੱਕ ਧਿਰ ਇੱਕ ਐਮਐਲਏ ਨਾਲ ਖੜੀ ਹੁੰਦੀ ਆ ਤੇ ਦੂਜੀ ਧਿਰ ਆਰਾਮ ਨਾਲ ਦੂਜੀ ਕੋਲੇ ਚਲੀ ਜਾਂਦੀ ਆ। ਸੱਚ ਝੂਠ ਕਿਹਨੇ ਦੇਖਣਾ ਹੁੰਦਾ? ਸੱਚ ਝੂਠ ਭਰਾਵੋ ਤੁਹਾਡੇ ਗਲੀ ਮੁਹੱਲੇ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ ਸੱਚ ਝੂਠ ਉੱਥੇ ਪਿਆ ਹੁੰਦਾ, ਉੱਥੇ ਲੋਕਾਂ ਨੂੰ ਪਤਾ ਹੁੰਦਾ। ਪਰ ਇੱਥੋਂ ਦਾ ਸਿਸਟਮ ਆ ਜਿਹੜਾ, ਇਹ ਇੰਨਾ ਭ੍ਰਿਸ਼ਟ ਤੇ ਇੰਨਾ ਗੰਦਾ ਹੋ ਚੁੱਕਿਆ ਕਿ ਇਹਦੇ ਵਿੱਚ ਆਮ ਬੰਦੇ ਦੀ ਜਿਹੜੀ ਜ਼ਿੰਦਗੀ ਆ, ਉਹ ਨਰਕ ਭਰੀ ਆ। ਤੇ ਅਸੀਂ ਕੀ ਦੇਖਦੇ ਆ? ਤੇ ਇਹਨਾਂ ਦੇ ਟੀਵੀਆਂ ਤੇ ਆਉਂਦੇ ਚੁਟਕਲੇ, ਅਸੀਂ ਉਹ ਚੀਜ਼ਾਂ ਚੁਟਕਲਿਆਂ ਤੇ ਜਾਣੀ ਯਕੀਨ ਕਰ ਲੈਂਦੇ ਆ। ਤੇ ਭਗਵੰਤ ਮਾਨ ਨੇ, ਮਾਂ ਦੇ ਪੁੱਤ ਨੇ ਇੱਕ ਦਿਨ ਵੀ ਕਿਸੇ ਵੀ ਸਟੇਜ ਤੋਂ ਜੇ ਇੱਕ ਵੀ ਸੱਚ ਬੋਲਿਆ ਹੋਵੇ ਤਾਂ ਅਸੀਂ ਗੁਨਾਹਗਾਰ ਹੋਵਾਂਗੇ ਤੇ ਉਹ ਬੰਦਾ ਠੀਕ ਮੰਨ ਲਾਂਗੇ ਉਹਨੂੰ, ਜੇ ਇੱਕ ਵੀ ਸੱਚ ਤੁਸੀਂ ਕੱਢ ਦੋ। ਗੱਲ ਹੋਰ ਪਾਸੇ ਨੂੰ ਜਾ ਰਹੀ ਹੈ। ਇਹਨਾਂ ਨੇ ਰੌਲਾ ਪਾ ਰੱਖਿਆ, ਸੈਂਟਰ ਵਾਲਿਆਂ ਨੇ ਵੀ ਤੇ ਪੰਜਾਬ ਦੀ ਸਰਕਾਰ ਨੇ ਵੀ, ਕਿ 12,000 ਕਰੋੜ ਰੁਪਈਆ ਸੈਂਟਰ ਵੱਲੋਂ ਪਹਿਲਾਂ ਆਇਆ ਹੋਇਆ ਤੇ 1600 ਕਰੋੜ ਆ ਜਿਹੜਾ ਮੋਦੀ ਨੇ ਹੁਣ ਦਿੱਤਾ। ਤੇ ਉਹਦੇ ਤੇ ਹੋ ਕੀ ਰਿਹਾ ਫਿਰ 12,000 ਤੇ ਤੇ 1600 ਤੇ? ਤੇ ਭਗਵੰਤ ਮਾਨ ਕਹਿੰਦਾ ਬਈ ਪੈਸੇ ਨਹੀਂ ਸਾਡੇ ਕੋਲੇ ਸੈਂਟਰ ਦੇ। ਸੈਂਟਰ ਕਹਿੰਦਾ ਇੰਨੇ ਪੈਸੇ ਸਾਡੇ ਪਏ ਆ। ਤੇ ਪਿਛਲੀ ਵਾਰੀ 2023 ਦੇ ਵਿੱਚ ਜਦੋਂ ਫਲੱਡ ਆਇਆ ਤਾਂ ਉਦੋਂ ਕਹਿੰਦਾ ਇਹ ਕਿ ਅਸੀਂ ਮਰੀ ਮੁਰਗੀ ਦੇ ਵੀ ਪੈਸੇ ਦਵਾਂਗੇ, ਮਰੀ ਬੱਕਰੀ ਦੇ ਵੀ ਦਵਾਂਗੇ। ਲੋਕੋ, ਇਹ ਗੱਲ ਪੱਕੀ ਆ ਕਿ ਇਸ ਐਕਟ ਦੇ ਵਿੱਚ ਲਿਖਿਆ ਹੋਇਆ ਕਿ ਜੇ ਕਿਸੇ ਦੇ ਮੁਰਗੀਆਂ ਦਾ ਨੁਕਸਾਨ ਹੁੰਦਾ, ਉਹ ਵੀ 100 ਰੁਪਏ ਪ੍ਰਤੀ ਚੂਚੇ ਦੇ ਹਿਸਾਬ ਨਾਲ ਇਹਨਾਂ ਨੂੰ ਦੇਣਾ ਪੈਣਾ।
ਬੱਕਰੀ ਦਾ ਤੇ ਭੇਡ ਦਾ, ਇਹਦਾ ਜੇ ਨੁਕਸਾਨ ਹੁੰਦਾ ਤਾਂ 4000 ਰੁਪਇਆ ਪ੍ਰਤੀ ਇਹਨਾਂ ਨੂੰ ਉਹਦਾ ਮੁਆਵਜ਼ਾ ਦੇਣਾ ਪਊਗਾ। ਪਰ ਹੁਣ ਕੀ ਕਰਿਆ ਇਹਨਾਂ ਨੇ? ਆ ਜਿਹੜਾ ਨਵਾਂ ਇਹ ਸਟੰਟ ਖੇਡ ਰਿਹਾ, ਕੱਲ ਪਰਸੋਂ ਦਾ ਆਇਆ ਹਸਪਤਾਲ ਦੇ ਵਿੱਚੋਂ, ਇਹ ਕਹਿੰਦਾ ਵੀ 20,000 ਰੁਪਇਆ ਤਾਂ ਮੈਂ ਦਊਂਗਾ ਤੇ ਬਾਕੀ ਸੈਂਟਰ ਦਊਗਾ। ਪਰ ਇਹ ਕਰਦਾ ਕੀ ਆ ਮਾਂ ਦਾ ਪੁੱਤ? ਪਿਛਲੇ ਜਦੋਂ 2023 ਦੇ ਵਿੱਚ ਫਲੱਡ ਆਇਆ, ਜਦੋਂ ਇਹ ਮੁਰਗੀਆਂ ਤੇ ਬੱਕਰੀਆਂ ਦਾ ਮੁਆਵਜ਼ਾ ਦੇ ਰਹੇ ਆ, ਤੇ ਉਦੋਂ 6800 ਰੁਪਇਆ ਪ੍ਰਤੀ ਏਕੜ, ਜੇ ਇੱਕ ਪਿੰਡ 'ਚ 100 ਬੰਦਿਆਂ ਦੀ ਫਸਲ ਦਾ ਨੁਕਸਾਨ ਹੋਇਆ ਤਾਂ ਉੱਥੋਂ ਚਾਰ ਨੂੰ ਜਾਂ ਪੰਜ ਨੂੰ ਦੇ ਕੇ ਲੋਕਾਂ 'ਚ ਜਾਣੀ ਆਪਸ 'ਚ ਡਿਸਪਿਊਟ ਖੜਾ ਕਰਤਾ। ਉਹ 6800 ਰੁਪਇਆ ਜਿਹਨੂੰ ਵੀ ਮਿਲਿਆ ਹੋਊਗਾ, ਉਹ ਸੈਂਟਰ ਵੱਲੋਂ ਆਇਆ, ਇਹਨੇ ਧੇਲਾ ਨਹੀਂ ਤੁਹਾਨੂੰ ਦਿੱਤਾ। ਤੇ ਹੁਣ ਵੀ ਇਹਨੇ ਐਵੇਂ ਹੀ ਕਰਨਾ। ਤੇ ਦੂਜਾ ਆ ਜਿਹੜਾ ਹੁਣ ਪਰਸੋਂ ਦਾ ਮੈਂ ਦੱਸਿਆ ਵੀ ਇਹ ਆ ਕੇ ਟਪੂਸੀਆਂ ਮਾਰ ਰਿਹਾ ਨਾ ਸਟੇਜ ਤੇ, ਜਿਹੜਾ ਕਹਿ ਰਿਹਾ ਮੈਂ 20,000 ਦਊਂਗਾ, ਤੇ ਜਿੱਦੇ ਇਹ ਆਇਆ ਉਸ ਦਿਨ ਇਸ ਦਾ ਬਿਆਨ ਹੈ ਇੱਕ ਭਰਾਵੋ ਟੀਵੀ ਤੇ, ਇਹਦਾ ਬਿਆਨ ਹੈ ਕਿ ਅਸੀਂ ਕੋਈ ਪ੍ਰਤੀਸ਼ਤ ਨਹੀਂ ਦੇਖਣਾ ਨੁਕਸਾਨ ਵੀ 40% ਹੋ ਗਿਆ ਕਿ 50% ਹੋ ਗਿਆ। ਇਹਦਾ ਨੋਟੀਫਿਕੇਸ਼ਨ ਕੀ ਕਹਿੰਦਾ ਤੇ ਪੜ੍ਹ ਲਿਓ ਭਰਾਵੋ, 26% ਤੋਂ ਲੈ ਕੇ 76% ਤੱਕ ਜੇ ਤੁਹਾਡੇ ਖੇਤਾਂ ਦਾ ਨੁਕਸਾਨ ਆ ਤਾਂ ਇਹਨਾਂ ਨੇ 10,000 ਰੁਪਈਆ ਦੇਣਾ। ਉਹ 20,000 ਵਾਲੀਆਂ ਗੱਲਾਂ ਭੁੱਲ ਜਾਓ, ਇਹ ਸਾਰੇ ਇਹਦੇ ਗੱਪ ਨੇ ਤੇ ਇਹਦੇ ਫਰਾਡ ਨੇ। ਸੋ ਜਿਹੜੀਆਂ ਇਹ ਚੀਜ਼ਾਂ ਨੇ ਭਰਾਵੋ, ਇਹ ਝੂਠ ਦੇ ਪੁਲੰਦੇ ਆ। ਜਦੋਂ ਤੱਕ ਤੁਸੀਂ ਲੋਕ, ਜਿਵੇਂ ਅੱਜ ਤੁਸੀਂ ਇੱਕ ਹੱਕ ਤੇ ਸੱਚ ਦੇ ਲਈ ਇਕੱਠੇ ਹੋਏ ਹੋ, ਸੱਚੀ ਮੁੱਚੀ ਸਾਨੂੰ ਕਿਸੇ ਨਾਲ ਵੀ ਕੋਈ ਇਹੋ ਜਿਹੀ ਘਟਨਾ ਜਿਹਦੀ ਵਾਪਰਦੀ ਆ ਤੇ ਉਹਦੇ ਤੇ ਸਾਨੂੰ ਆਪਦੀ ਪਾਰਟੀ, ਆਪਦੀ ਜਥੇਬੰਦੀ ਜਾਂ ਆਪਦਾ ਹੋਰ ਆ ਜਿਹੜਾ ਭੁੱਲ ਕੇ ਇਹਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਤੇ ਮਦਦ ਕਰਨੀ ਚਾਹੀਦੀ ਆ। ਤੇ ਦੂਜਾ ਆਪਾਂ ਇਸ ਬੱਚੀ ਦੀ ਸਰਪੰਚੀ ਦੇ ਉਹਦੇ ਤੇ ਗੱਲ ਕਰਦੇ ਆ ਕਿ ਇਹਨੂੰ ਸਸਪੈਂਡ ਕਿਉਂ ਕੀਤਾ ਮਹਿਕਮੇ ਨੇ। ਇਹਦੇ 'ਚ ਦੋ ਤਿੰਨ ਮੋਟੀਆਂ ਗੱਲਾਂ ਕਿ ਇਹਨਾਂ ਨੇ ਨਰੇਗਾ ਦਾ ਕੰਮ ਨਹੀਂ ਢੰਗ ਨਾਲ ਕੀਤਾ। ਪਹਿਲੀ ਗੱਲ ਤਾਂ ਇਹ ਲੋਕੋ ਇਹ ਆ ਕਿ ਪਿੰਡ ਦੇ ਵਿੱਚ ਕਦੇ ਨਰੇਗਾ ਦੇ ਸੈਕਟਰੀ ਨੇ ਆ ਕੇ ਮੀਟਿੰਗ ਹੀ ਨਹੀਂ ਕੀਤੀ। ਕੋਈ ਇਹਨਾਂ ਕੋਲੇ ਕਾਰਵਾਈ ਨਹੀਂ ਹੈਗੀ। ਜਦੋਂ ਕਾਰਵਾਈ ਨਹੀਂ ਹੈਗੀ, ਕਾਰਵਾਈ ਸੈਕਟਰੀ ਕੋਲੇ ਆ, ਸੈਕਟਰੀ ਉਰੇ ਆ ਨਹੀਂ ਰਿਹਾ ਤਾਂ ਮਤਾ ਕਿਵੇਂ ਪਊਗਾ? ਤੇ ਦਫ਼ਤਰਾਂ ਦੇ ਵਿੱਚ ਬੈਠ ਕੇ ਆਪ ਇਹ ਮਤਾ ਪਕਾਉਂਦੇ ਆ ਤੇ ਆਪ ਇਹ ਕਿਸੇ ਨੂੰ ਸਸਪੈਂਡ ਕਰਨ ਦੇ ਜਿਹੜੇ ਇਹ ਜਾਣੀ ਨੁਕਤੇ ਲੱਭ ਕੇ ਲੈ ਕੇ ਆਉਂਦੇ ਆ। ਦੂਜਾ ਇੱਕ ਇਹਦੇ 'ਚ ਨੁਕਤਾ ਹੈਗਾ ਕਿ ਇਹਨਾਂ ਨੇ ਛੱਪੜ ਦੀ ਸਫਾਈ ਨਹੀਂ ਕੀਤੀ। ਗੱਲ ਠੀਕ ਹੈ, ਛੱਪੜ ਦੀ ਸਫਾਈ ਹੋਣੀ ਚਾਹੀਦੀ ਹੈ, ਪਰ ਛੱਪੜ ਦੀ ਸਫਾਈ ਤਾਂ ਉਦੋਂ ਹੋਊਗੀ ਨਾ ਜਦੋਂ ਸਾਨੂੰ ਪਾਣੀ ਦੀ ਲੋੜ ਨਹੀਂ। ਲੋਕ ਜੂਨ ਜੁਲਾਈ ਦੇ ਵਿੱਚ ਪਾਣੀ ਟੋਭਿਆਂ 'ਚੋਂ ਲੈ ਰਹੇ ਆ, ਤੇ ਸਰਪੰਚ ਨੂੰ ਕੌਣ ਬਖਸ਼ੂਗਾ ਵੀ ਜੇ ਸਾਡਾ ਪਾਣੀ ਜਿਹੜਾ ਫ੍ਰੀ ਦਾ ਸਾਨੂੰ ਮਿਲਿਆ ਹੋਇਆ ਤੇ ਉਹ ਉਸ ਚੋਂ ਪਾਣੀ ਕੱਢ ਕੇ ਉਹ ਵੇਸਟ ਕਰ ਦੇ ਤੇ ਸਾਡੇ ਖੇਤਾਂ ਨੂੰ ਪਾਣੀ ਨਾ ਲੱਗਣ ਦੇਵੇ। ਅਸੀਂ ਸਰਪੰਚ ਨਾਲ ਗੱਲ ਕੀਤੀ ਸੀ ਵੀ ਸਫਾਈ ਕਿਉਂ ਨਹੀਂ ਹੋਈ, ਫਿਰ ਉਹਨੇ ਇਹ ਦੱਸਿਆ ਕਿ ਉਦੋਂ ਜੀਰੀ ਲੱਗ ਰਹੀ ਸੀ ਤੇ ਲੋਕਾਂ ਨੂੰ ਬਹੁਤ ਲੋੜ ਸੀ ਪਾਣੀ ਦੀ, ਤੇ ਇਸ ਕਰਕੇ ਅਸੀਂ ਉਹਦੀ ਸਫਾਈ ਨਹੀਂ ਕਰਾ ਸਕੇ। ਤੇ ਇਸ ਤੋਂ ਵੱਡੀ ਗੱਲ ਇਹ ਸੀ ਵੀ ਜਦੋਂ ਕੋਈ ਪਟਵਾਰੀ ਨਹੀਂ ਜਾਂ ਸੈਕਟਰੀ ਨਹੀਂ ਆਇਆ ਜਾਂ ਕੋਈ ਹੋਰ ਨਹੀਂ ਆਇਆ, ਤਾਂ ਫਿਰ ਸਫਾਈਆਂ ਕਿਵੇਂ ਹੋਣਗੀਆਂ? ਯਾਨੀ ਇੱਕ ਬਹਾਨਾ ਲੱਭ ਕੇ ਇੱਥੇ ਹੁਣ ਉਹ ਪ੍ਰੈਸ ਵਾਲੇ ਆਏ ਸੀ, ਉਹਦੇ ਚੋਂ ਬੱਚੀ ਆ ਜਿਹੜੀ ਸਰਪੰਚ ਮਨਦੀਪ, ਉਹ ਦੱਸ ਰਹੀ ਹੈ ਕਿ ਡੀਡੀਪੀਓ ਨੂੰ ਜਦੋਂ ਅਸੀਂ ਮਿਲਦੇ ਸੀ ਕਿ ਵੀ ਸਾਡਾ ਦੋਸ਼ ਕੀ ਹੈ ਜੀ, ਸਾਨੂੰ ਦੋਸ਼ ਤਾਂ ਦੱਸ ਦਿਓ ਸਾਡਾ, ਘੱਟੋ ਘੱਟ ਇਹ ਤਾਂ ਪਤਾ ਲੱਗ ਜਾਏ ਵੀ ਅਸੀਂ ਦੋਸ਼ੀ ਕਾਹਦੇ ਆ। ਤਾਂ ਉਹਦੇ ਕਹਿਣ ਦਾ ਮਤਲਬ ਇਹ ਸੀ ਕਿ ਵੀ ਜਿਹੜੇ ਚੇਤਨ ਸਿੰਘ ਜੌੜਾ ਮਾਜਰਾ ਜਾਂ ਤੁਹਾਡੇ ਹਲਕੇ ਦੇ ਐਮਐਲਏ ਨੇ, ਵੀ ਉਹਨਾਂ ਦਾ ਦੋ ਦੋ ਵਾਰੀ ਵੀ ਦਿਨ ਚ ਨੂੰ ਫੋਨ ਆ ਜਾਂਦਾ ਵੀ ਇਹਨਾਂ ਨੂੰ ਸਸਪੈਂਡ ਕਰੋ। ਲੋਕਾਂ ਨੇ ਜਿਤਾਇਆ, ਲੋਕਾਂ ਨੇ ਮਾਨਤਾ ਦਿੱਤੀ ਆ। ਹਾਈ ਕੋਰਟ ਨੇ ਉਹਨਾਂ ਨੂੰ ਵਾਪਸ ਫੇਰ ਇਹਨਾਂ ਦਾ ਸਸਪੈਂਡ ਕਰਿਆ ਹੋਇਆ ਹਾਈ ਕੋਰਟ ਨੇ ਬਹਾਲ ਕਰਕੇ ਭੇਜਤਾ। ਇਹੋ ਜਿਹੀ ਫਿਰ ਕਿਹੜੀ ਜਾਣੀ ਐਡੀ ਆਫਤ ਆ ਗਈ ਇਸ ਮਹਿਕਮੇ ਤੇ, ਇਸ ਸਾਡੇ ਹਲਕੇ ਦੇ ਐਮਐਲਏ ਤੇ, ਵੀ ਜਿਹੜਾ ਜਾਣੀ ਐ ਲੋਕਾਂ ਨੂੰ ਇੱਕ ਬੰਦੇ ਦੇ ਕਹੇ ਤੋਂ। ਬਣਦਾ ਇਹ ਆ ਕਿ ਪਿੰਡ ਦੇ ਵਿੱਚ ਦੋਨੇ ਧਿਰਾਂ ਨੂੰ ਇਕੱਠੀਆਂ ਕਰਕੇ ਜਿਹਦੇ 'ਚ ਕਸੂਰ ਲੱਗਦਾ, ਸੱਚੀ ਮੁੱਚੀ ਐਮਐਲਏ ਸਾਹਿਬ ਨੂੰ ਉਹ ਲੋਕ ਨੰਗੇ ਕਰ ਦੇਣੇ ਚਾਹੀਦੇ ਨੇ। ਜਿਹੜੇ ਠੀਕ ਨੇ, ਉਹ ਭਾਵੇਂ ਸਰਪੰਚ ਆ ਭਾਵੇਂ ਬਿਨਾਂ ਸਰਪੰਚ ਆ, ਠੀਕ ਲੋਕਾਂ ਦੀ ਮਦਦ ਕਰਨੀ ਚਾਹੀਦੀ ਆ। ਜੇ ਸੱਚੀ ਉਹ ਠੀਕ ਨੇ ਤਾਂ ਫਿਰ ਉਹ ਆਵੇ ਪਿੰਡ 'ਚ, ਲੋਕਾਂ ਦੇ ਸਵਾਲ ਜਵਾਬ ਲਵੇ ਉਹ। ਸੋ ਜਿਹੜੇ ਇਹ ਨੇ ਇਕੱਲੇ ਬਜੀਦਪੁਰ ਦੇ ਸਰਪੰਚ ਦੀ ਕਹਾਣੀ ਨਹੀਂ, ਇਹ ਤਕਰੀਬਨ ਜਿਹੜੇ ਪਿੰਡ 'ਚ ਇਹਨਾਂ ਦੇ ਵੀ ਕੌਲੀ ਚੱਟ ਸਰਪੰਚ ਨੇ, ਹਾਲ ਉਹਨਾਂ ਦਾ ਵੀ ਕੋਈ ਵਧੀਆ ਨਹੀਂ, ਕਿਉਂਕਿ ਉੱਪਰੋਂ ਤਾਂ ਕੁਝ ਮਿਲਿਆ ਹੀ ਨਹੀਂ ਖਾਣ ਪੀਣ ਨੂੰ, ਐਤਕੀ ਦਿੱਤਾ ਹੀ ਨਹੀਂ ਕਿਸੇ ਨੇ। ਇਹਨਾਂ ਸਰਪੰਚਾਂ ਦੀ ਇੱਕ ਗੱਲ ਤੋਂ ਤਾਂ ਬਚਤ ਹੋ ਗਈ ਕਿ ਕਿਸਾਨ ਯੂਨੀਅਨ ਦੇ ਸਵਾਲਾਂ ਜਵਾਬਾਂ ਦੇ ਦਬਾਅ ਥੱਲੇ ਇੱਥੋਂ ਦੇ ਮੰਤਰੀ, ਇੱਥੋਂ ਦੇ ਐਮਐਲਏ ਤੇ ਆਪਦੇ ਘੁਰਨਿਆਂ ਚੋਂ ਨਹੀਂ ਨਿਕਲ ਰਹੇ, ਕਿਉਂਕਿ ਲੋਕ ਪੁੱਛ ਰਹੇ ਆ, ਲੋਕ ਸਵਾਲ ਕਰ ਰਹੇ ਆ ਕਿ ਤੁਸੀਂ ਸ਼ੰਭੂ ਮੋਰਚਾ ਤੇ ਖਨੌਰੀ ਮੋਰਚੇ ਦੇ ਉੱਤੋਂ ਸਾਡੀਆਂ ਟਰੈਕਟਰ ਟਰਾਲੀਆਂ ਨੇ ਜਿਹੜੀਆਂ ਚੋਰੀਆਂ ਕੀਤੀਆਂ ਨੇ, ਤੇ ਟਰਾਲੀਆਂ ਫਿਰ ਕਿੱਥੋਂ ਮਿਲਦੀਆਂ ਨੇ? ਇਹਨਾਂ ਐਮਐਲਏਆਂ ਦੇ ਘਰੋਂ, ਇਹਨਾਂ ਦੇ ਐਮਐਲਏ ਦੇ ਚਹੇਤਿਆਂ ਦੇ ਘਰੋਂ, ਇਹਨਾਂ ਦੇ ਐਮਸੀਆਂ ਦੇ ਘਰੋਂ। ਇਹਨਾਂ ਨੂੰ ਜੇ ਲੱਗਦਾ ਵੀ ਟਰਾਲੀ ਤਾਂ ਫੜੀ ਜਾਊਗੀ, ਤਾਂ ਇਹਨਾਂ ਦਾ ਇੱਕ ਚਹੇਤਾ ਵੱਡਾ ਆਮ ਆਦਮੀ ਪਾਰਟੀ ਦਾ ਮੇਅਰ ਆ ਜਿਹੜਾ ਨਾਭੇ ਦਾ, ਤਾਂ ਉਸਨੇ ਦੋ ਟਰਾਲੀਆਂ ਤਾਂ ਕੱਟ ਵੱਢ ਕੇ ਵੇਚਤੀਆਂ।
ਤੇ ਉਹਦੇ ਕੁਝ ਹਿੱਸੇ ਦੇ ਜਿਹੜੇ ਪਾਰਟ ਉਹਦੀ ਵਰਕਸ਼ਾਪ ਚੋਂ ਲੋਕਾਂ ਨੇ ਲੱਭ ਲਏ। ਤੇ ਜਦੋਂ ਉਹਦੀਆਂ ਲੱਤਾਂ ਨੇ ਭਾਰ ਨਾ ਝੱਲਿਆ ਤਾਂ ਇੱਕ ਹੋਰ ਟਰਾਲੀ ਹੈ ਜਿਹੜੀ ਦੁਆਬੇ ਦੀ, ਪੰਧੇਰ ਜਥੇਬੰਦੀ ਦੀ। ਤੇ ਭਰਾਵੋ, ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਲੋਕ ਐਵੇਂ ਨਹੀਂ ਬੈਠੇ, ਖੱਡਾਂ 'ਚੋਂ ਵੀ ਕੱਢ ਲਿਆਉਣਗੇ। ਉਹ ਟਰਾਲੀ ਉੱਥੇ ਲਵੇ ਨਾਭੇ ਦੇ ਕਿਸੇ ਪਿੰਡ 'ਚ ਰਾਤ ਨੂੰ ਖੜਾ ਗਏ। ਅਗੌਲ, ਅਗੌਲ ਪਿੰਡ ਦੱਸਦੇ ਵੀ ਅਗੌਲ ਪਿੰਡ ਉੱਥੇ ਖੜਾ ਗਏ, ਕਿਉਂਕਿ ਲੱਤਾਂ ਨਹੀਂ ਨਾ ਭਾਰ ਝੱਲਦੀਆਂ। ਉੱਥੇ ਉਹਦੇ ਅੰਦਰੋਂ ਜਿਹੜੀ ਟਰਾਲੀਆਂ ਦੇ ਪਾਰਟਸ ਜਿਹੜੇ ਕੱਢ ਲਏ, ਉਹਦੇ ਤੇ ਪਰਚਾ ਕਰਾਇਆ ਆ। 19 ਤਰੀਕ ਨੂੰ ਉਹ ਟਰਾਲੀ ਜਿਹੜੀ ਉੱਥੇ ਖੜੀ ਆ, ਉਹਦਾ ਮਾਲਕ ਬੁਲਾਇਆ, ਨਿਸ਼ਾਨਦੇਹੀ ਅਸੀਂ ਕਰ ਲਈ ਤੇ ਡਿਪਟੀ ਨਾਲ ਫਿਰ ਮਿਲਣਾ ਹੁਣ 19 ਤਰੀਕ ਨੂੰ। ਜੇ 19 ਤਰੀਕ ਨੂੰ ਡੀਐਸਪੀ ਨੇ ਸਾਡੀ ਗੱਲ ਸੁਣ ਕੇ ਉਹਦੇ ਤੇ ਪਰਚਾ ਕੀਤਾ ਤੇ ਉਹਨੂੰ ਗ੍ਰਿਫਤਾਰ ਕੀਤਾ ਤਾਂ ਤਾਂ ਰਹੂਗੀ ਖੈਰ ਭਰਾਵੋ, ਨਹੀਂ ਤਾਂ ਫਿਰ 22 ਤਰੀਕ ਨੂੰ ਨਾਭੇ ਦੇ ਵਿੱਚ ਡੀਐਸਪੀ ਦੇ ਬਾਰ ਦੇ ਅੱਗੇ ਪੱਕਾ ਜਿਹੜਾ ਮੋਰਚਾ ਲਗਾਇਆ ਜਾਊਗਾ, ਜਦੋਂ ਤੱਕ ਉਸ ਮੇਅਰ ਨੂੰ ਫੜ ਕੇ ਉਹਦੀ ਪੁੱਛਗਿੱਛ ਨਹੀਂ ਹੁੰਦੀ। ਪਿਛਲੀ ਟਰਾਲੀਆਂ 'ਚ ਕੀ ਹੋਇਆ ਤੇ ਉਸ ਪਰਚੇ ਦੇ ਵਿੱਚ ਕੁਝ ਕਸਰਾਂ ਛੱਡ ਕੇ, ਕਮੀਆਂ ਛੱਡ ਕੇ ਜਾਣੀ ਉਹਨੂੰ ਜ਼ਮਾਨਤ ਦਾ ਮੌਕਾ ਦਿੱਤਾ। ਜਦੋਂ ਅਸੀਂ ਰੌਲਾ ਪਾਉਂਦੇ ਹਾਂ, ਉਹਨੂੰ ਫੜ ਕੇ ਤਫਤੀਸ਼ ਕਰੋ ਜੀ, ਮਾਲ ਬਰਾਮਦ ਕਰਾਓ ਬਾਕੀ ਦਾ, ਫੜਦੇ ਆ ਜੀ, ਮਿਲਦੇ ਨਹੀਂ ਜੀ, ਉਹ ਇੰਨੇ ਨੂੰ ਬੰਦਾ ਜ਼ਮਾਨਤ ਵਾਲਾ ਪਾਸੇ ਨੂੰ ਜਾ ਕੇ ਜ਼ਮਾਨਤ ਕਰਾ ਲੈਂਦਾ। ਤੇ ਉਹ ਉੱਥੇ ਜਾਣੀ ਆਪਣੇ ਨਾਲ ਇਹਨਾਂ ਨੇ ਇੱਥੋਂ ਦੇ ਐਮਐਲਏ ਨੇ ਧੋਖਾ ਕੀਤਾ। ਸੋ ਇੱਥੇ ਇੱਕ ਗੱਲ ਇਹ ਵੀ ਆ ਰਹੀ ਸੀ, ਸਾਥੀ ਦੱਸ ਰਹੇ ਸੀ ਵੀ ਸਾਡੇ ਗੁਰਦੁਆਰੇ ਦੇ ਸਾਹਮਣੇ ਜ਼ਮੀਨ ਪਈ ਹੈ ਜੀ, ਵੀ ਉਹ ਹੁਣ ਖੋਹਣ ਨੂੰ ਫਿਰਦੇ ਨੇ ਜੀ ਇਹ। ਉਹ ਭਰਾਵੋ, ਕਿੰਨੀ ਕੁ ਹੋਊਗੀ? ਕਿੱਲਾ ਹੋਊ, 2 ਹੋਊ, 4 ਕਿੱਲੇ ਹੋਣਗੇ। ਉਹ ਇਹਨੇ ਤਾਂ ਤੁਹਾਡੇ ਬਾਬੇ ਦਾਦਿਆਂ ਦੀ ਸਾਰੀ ਉਹ ਜ਼ਮੀਨ ਹੜੱਪਣ ਤੇ ਆ ਗਿਆ ਸੀ। ਇਹ ਤਾਂ ਉਹ ਕਿਸਾਨ ਜਥੇਬੰਦੀਆਂ ਨੇ ਜਿਹੜਾ ਨੇ ਜਾਣੀ ਇਹਦਾ ਬੂਥਾ ਭੰਨਿਆ। 65,533 ਏਕੜ ਸੀ ਜਿਹੜੇ ਪੰਜਾਬ ਦੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚੋਂ ਇਹਨਾਂ ਨੇ ਬਿਨਾਂ ਕੁਝ ਦਿੱਤੇ, ਬਿਨਾਂ ਕੁਝ ਦਿੱਤੇ ਤੇ ਤੁਹਾਡੀਆਂ ਪਿਛਲੀਆਂ ਜਾਇਦਾਦਾਂ ਵਿਕਾ ਕੇ, ਜਿਹੜਾ ਉਹਨਾਂ ਦਾ ਐਕਟ ਕਹਿੰਦਾ ਕਿ ਕਰੋੜਾਂ ਰੁਪਏ ਤੁਹਾਡੇ ਤੋਂ ਲੈਣੇ ਸੀ ਕਿ ਆਹ ਕਲੋਨੀਆਂ ਅਸੀਂ ਡਿਵੈਲਪ ਕਰਨੀਆਂ ਨੇ ਬਈ, 1 ਏਕੜ ਦਾ 1 ਕਰੋੜ ਰੁਪਈਆ ਦੇਣਾ ਪਊਗਾ ਤੁਹਾਨੂੰ ਜੇ ਤੁਹਾਡਾ 1 ਏਕੜ ਆਉਂਦਾ। ਤੇ ਸਾਡੀਆਂ ਜ਼ਮੀਨਾਂ ਤੇ ਸਾਡੇ ਤੋਂ ਹੀ ਖੋਹ ਕੇ ਤੇ ਸਾਡੇ ਕੋਲੇ ਜੇ ਤਿਲ ਫੁੱਲ ਕਿਸੇ ਕੋਲੇ ਪਿਆ ਜਾਂ ਕਿਸੇ ਦੀ ਸਾਈਡ ਤੇ ਕੋਈ ਜ਼ਮੀਨ ਪਈ ਆ, ਕਿਸੇ ਦਾ ਘਰ ਪਿਆ, ਉਹ ਵੇਚੋ ਤੇ ਸਾਡੇ ਵਾਲੀ ਜਿਹੜੀ ਆ ਕਲੋਨੀ ਆ ਉਹਨੂੰ ਡਿਵੈਲਪ ਕਰੋ। ਤੇ ਤੁਸੀਂ ਉਹਦਾ ਬਥਾੜ ਭੰਨਿਆ ਭਗਵੰਤ ਮਾਨ ਦੀ ਸਰਕਾਰ ਦਾ। ਇਸ ਤੋਂ ਗਾਹਾਂ ਇਹਨੇ ਕੀ ਕੀਤਾ ਫਿਰ? ਇਹਨਾਂ ਨੇ ਕੀ ਕੀਤਾ? ਨਾਲ ਦੀ ਨਾਲ ਇੱਕ ਨਵਾਂ ਫਾਰਮੂਲਾ ਲੈ ਕੇ ਆਇਆ, ਸ਼ਾਇਦ ਕੁਝ ਸਾਥੀਆਂ ਨੂੰ ਪਤਾ ਹੋਊਗਾ, ਕਿਸੇ ਨੂੰ ਨਾ ਹੋਵੇ, ਕਿ ਇਹਨਾਂ ਨੇ ਨੋਟੀਫਿਕੇਸ਼ਨ ਕੱਢਤਾ ਕਿ ਪੰਜਾਬ ਦੀਆਂ ਜਿੰਨੀਆਂ ਵੀ ਪੰਚਾਇਤੀ ਜ਼ਮੀਨਾਂ ਨੇ, ਸਾਰਿਆਂ ਦਾ ਬਾਇਓ ਡਾਟਾ ਕਰਕੇ ਕੈਪਟਨ ਅਮਰਿੰਦਰ ਸਰਕਾਰ ਨੇ ਇੱਕ ਲੈਂਡ ਬੈਂਕ ਬਣਾਇਆ ਸੀ, ਜਿਹਦੇ 'ਚ ਸਾਰੀਆਂ ਇਹੋ ਜਿਹੀਆਂ ਜਿਹੜੀਆਂ ਧਰਤੀਆਂ ਤੀਆਂ, ਉਹ ਤੁਹਾਡੇ ਪੈਸੇ ਜਿਵੇਂ ਬੈਂਕ 'ਚ ਜਮ੍ਹਾਂ ਹੁੰਦੇ ਆ, ਉਹ ਲੈਂਡ ਬੈਂਕ 'ਚ ਐਵੇਂ ਇਹਨਾਂ ਨੇ ਜਮ੍ਹਾਂ ਕਰਨੀਆਂ ਨੇ। ਤੇ ਉਹਦੇ ਤੇ ਇਹਨੇ ਕੀ ਹੁਣ ਕੀਤਾ ਨੋਟੀਫਿਕੇਸ਼ਨ ਦੇ ਵਿੱਚ ਵੀ ਪੰਜਾਬ ਦੀਆਂ ਸਾਰੀਆਂ ਜ਼ਮੀਨਾਂ ਦਾ ਸਰਵੇ ਲੈ ਕੇ ਆਓ, ਜਿੰਨੀਆਂ ਵੀ ਹੈਗੀਆਂ। ਉਹਦੇ 'ਚ ਕੀ ਹੋਇਆ, ਜਿਵੇਂ ਸਾਡੇ ਆ ਡੀਡੀਪੀਓ ਸਾਹਿਬ ਪਟਿਆਲੇ ਵਾਲੇ ਨੇ ਸਾਡੀ ਆ ਬੱਚੀ ਨੂੰ, ਸਰਪੰਚ ਨੂੰ ਉਹ ਫਰਲਾ ਫੜਾਤਾ ਵੀ ਜਾ ਤੂੰ ਸਸਪੈਂਡ ਆ। ਆ ਤਿੰਨ ਸ਼ਹਿਰਾਂ ਦੇ ਡੀਡੀਪੀਓ ਨੇ, ਅੰਮ੍ਰਿਤਸਰ ਤੇ ਮੋਹਾਲੀ ਤੇ ਮੇਰੇ ਖਿਆਲ ਸ਼ਾਇਦ ਇੱਕ ਲੁਧਿਆਣਾ ਕਿ ਜਲੰਧਰ ਆ, ਇੱਕ ਸ਼ਹਿਰ ਹੋਰ ਆ, ਉਹਨਾਂ ਨੇ ਫਟਾਫਟ ਨੋਟੀਫਿਕੇਸ਼ਨ ਲੈ ਕੇ ਤੇ ਲੋਕਾਂ ਤੋਂ ਪੰਚਾਇਤੀ ਜ਼ਮੀਨਾਂ ਦੀਆਂ ਜਿਹੜੀ ਫਰਦਾਂ ਲੈਣੀਆਂ, ਉਹਨਾਂ ਦਾ ਰਿਕਾਰਡ ਲੈਣਾ, ਉਹ ਸ਼ੁਰੂ ਕਰਤਾ। ਉਹ ਹੈਗੀ ਹੈ 6000 ਏਕੜ ਤਿੰਨ ਸ਼ਹਿਰਾਂ ਦੀ। ਤੇ ਇਹ ਤਿੰਨ ਸ਼ਹਿਰਾਂ ਦੀ 6000 ਤੋਂ ਉੱਪਰ ਜਿਹੜੀ ਇੱਕ ਏਕੜ ਜ਼ਮੀਨ ਆ, ਇਹਨੂੰ ਕਹਿੰਦੇ ਕੀ ਨੇ ਹੁਣ ਕਿ ਵੀ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਅਸੀਂ 5-5 ਮਰਲੇ ਦੇਣੇ ਆ, ਬਈ ਉਹ ਪਲਾਟ ਕੱਟ ਕੇ ਦੇਣੇ ਆ। ਉਹ ਤੁਹਾਨੂੰ ਸਾਰਿਆਂ ਨੂੰ ਇਹ ਪਤਾ ਵੀ ਪਲਾਟ ਕਿਹੜੇ ਇਹਨਾਂ ਨੇ ਦੇਣੇ ਆ। ਨਾਲੇ ਨਵੇਂ ਸਿਰੇ ਤੋਂ ਨੋਟੀਫਿਕੇਸ਼ਨ ਕਰਦੇ ਹੋਏ ਤਾਂ ਪਹਿਲੇ ਹੀ ਕਾਨੂੰਨ ਦੇ ਵਿੱਚ ਲਿਖਿਆ ਹੋਇਆ ਵੀ ਹਰ ਬੰਦੇ ਨੂੰ ਜਿਹੜਾ ਘਰ ਆ ਉਹ ਰਹਿਣ ਵਾਸਤੇ ਜ਼ਰੂਰੀ ਹੁੰਦਾ। ਫਿਰ ਸਰਕਾਰਾਂ ਐਵੇਂ ਕਿਉਂ ਝੂਠ ਦੇ ਤੂਫਾਨ ਬੋਲਦੀਆਂ ਨੇ? ਤੇ ਅੱਜ ਵਿਰੋਧੀ ਧਿਰਾਂ ਵੀ ਇਸ ਗੱਲ ਦੇ ਰੌਲੇ 'ਚ ਨੇ, ਉਹਨਾਂ ਦਾ ਕੋਈ ਸਪਸ਼ਟ ਸਟੈਂਡ ਨਹੀਂ। ਸੋ ਆਪਾਂ ਹੁਣ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਵੀ 1:30 ਵਜੇ ਤੱਕ ਮੰਗ ਪੱਤਰ ਸਾਡੇ ਕੋਲੋਂ ਲੈ ਕੇ ਜਾਣ। ਜੇ 1:30 ਵਜੇ ਤੱਕ ਮੰਗ ਪੱਤਰ ਲੈਣ ਕੋਈ ਨਹੀਂ ਆਉਂਦਾ ਤਾਂ ਉਸ ਦੀ ਜ਼ਿੰਮੇਵਾਰੀ ਇਸ ਪ੍ਰਸ਼ਾਸਨ ਦੀ ਹੋਊਗੀ, ਇਸ ਬੀਡੀਪੀਓ ਸਾਹਿਬ ਦੀ ਹੋਊਗੀ। ਅਗਲਾ ਜਿਹੜਾ ਐਕਸ਼ਨ ਆ ਉਹ ਅਸੀਂ ਹੁਣੇ ਫੌਰੀ ਸਲਾਹ ਕਰਕੇ ਦੱਸਾਂਗੇ। ਸਲਾਹ ਕੀ ਕਰਨੀ ਆ, ਮੈਨੂੰ ਤਾਂ ਇੱਕੋ ਗੱਲ ਲੱਗਦੀ ਹੁੰਦੀ ਆ, ਜਿਵੇਂ ਆਪਾਂ ਦਬਾਉਂਦੇ ਹੁੰਦੇ ਆ, ਜਿਵੇਂ ਇਹਨਾਂ ਨੂੰ, ਜਿਵੇਂ ਚੂਹਾ ਪਾਣੀ ਪਾਏ ਤੋਂ ਖੱਡ ਚੋਂ ਨਿਕਲਦਾ, ਇਹ ਤਾਂ ਫਿਰ ਜਦੋਂ ਸੜਕ ਕੰਨੀ ਨੂੰ ਤੁਰੋਗੇ ਫਿਰ ਆਉਣਗੇ ਜਾਣੀ ਉਹ ਚੂਹੇ ਵਾਂਗੂ। ਤੋ ਇਸ ਕਰਕੇ ਅਸੀਂ ਇਸ ਲਈ ਬੇਨਤੀ ਕਰਦੇ ਹਾਂ ਕਿ 1:30 ਵਜੇ ਤੱਕ ਮੰਗ ਪੱਤਰ ਲੈ ਕੇ ਜਾਣ। ਤੇ ਦੂਜਾ ਚੇਤਾਵਨੀ ਵੀ ਆ ਸਾਡੇ ਲੋਕਾਂ ਦੀ ਕਿ ਜੇ 10 ਦਿਨਾਂ ਦੇ ਵਿੱਚ ਇਸ ਦਾ ਕੇਸ ਦਾ ਉਹਨਾਂ ਆਰਡਰਾਂ ਨੂੰ ਜਿਹੜੇ ਇਹਨਾਂ ਨੇ ਸਸਪੈਂਡ ਪਣੇ ਦੇ ਕੀਤੇ ਹੋਏ ਆ, ਜੇ ਉਹ ਖਾਰਜ ਕਰਕੇ, ਕੈਂਸਲ ਕਰਕੇ ਉਸ ਬੱਚੀ ਨੂੰ ਬਹਾਲ ਨਹੀਂ ਕਰਦੇ, ਤਾਂ ਅਸੀਂ ਫਿਰ ਨਵੇਂ ਸਿਰੇ ਤੋਂ ਜਿਹੜਾ ਸੰਘਰਸ਼ ਆ ਉਹ, ਅੱਜ ਤਾਂ ਅਸੀਂ ਉਰੇ ਬੈਠੇ ਆ, ਤੇ ਫਿਰ ਨਵੇਂ ਸਿਰੇ ਤੋਂ ਅਸੀਂ ਦੇਖਾਂਗੇ ਆਹ ਜਥੇਬੰਦੀਆਂ ਨੇ ਜਿਹੜੀਆਂ, ਇਹਨਾਂ ਤੋਂ ਬਿਨਾਂ ਹੋਰ ਜਥੇਬੰਦੀਆਂ ਨਾਲ ਵੀ ਰਾਬਤਾ ਕਰਕੇ ਫਿਰ ਵੱਡਾ ਜਿਹੜਾ ਸੰਘਰਸ਼ ਆ ਵੀ ਉਹ ਇੱਧਰ ਜੌੜੇ ਮਾਜਰੇ ਵੱਲ ਨੂੰ ਤੁਰਨਾ ਕਿ ਇੱਧਰ ਨੂੰ ਤੁਰਨਾ ਜਾਂ ਕਿੱਧਰ ਨੂੰ ਤੁਰਨਾ, ਉਹ ਆਪਣੀ ਜਿਹੜੀ ਕਮੇਟੀ ਹੋਊਗੀ, ਉਹ ਕਮੇਟੀ ਉਸ ਦਾ ਫੈਸਲਾ ਲਊਗੀ। ਸੋ ਤੁਸੀਂ ਆਇਓ ਭਰਾਵੋ, ਸਾਡੀ ਭਾਰਤੀ ਕਿਸਾਨ ਯੂਨੀਅਨ ਕਰਾਂਤੀਕਾਰੀ ਇਸ ਪਰਿਵਾਰ ਨੂੰ ਤੇ ਇਸ ਬੱਚੀ ਨੂੰ ਪੂਰਾ ਅਸੀਂ ਵਿਸ਼ਵਾਸ ਦਿਵਾਉਂਦੇ ਆ ਕਿ ਤੇਰੇ ਜਿੱਤ ਤੱਕ ਅਸੀਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਤੇ ਤੈਨੂੰ ਜਿਤਿਆਵਾਂਗੇ ਤੇ ਚੀਕਾਂ ਕਢਾ ਦਾਂਗੇ ਇਹਨਾਂ ਦੀਆਂ। ਡਰਨ ਡੁਰਨ ਦੀ ਕੋਈ ਲੋੜ ਨਹੀਂ। ਇੱਕ ਮੈਂ ਉਦਾਹਰਨ ਦੇ ਕੇ ਆਪਦੀ ਗੱਲ ਖਤਮ ਕਰ ਲੈਣਾ। ਮੇਰਾ ਖਿਆਲ ਹੈ 4 ਕੁ ਸਾਲ ਦੀ ਗੱਲ ਹੋ ਗਈ, ਕੋਈ ਮਾਮਲਾ ਸੀ ਪਿੰਡ ਦਾ, ਉਹ ਮੋਟਰਸਾਈਕਲ ਕਿਸੇ ਤੋਂ ਮੰਗ ਕੇ ਲੈ ਗਏ ਪਿੰਡ ਚੋਂ। ਮੇਰਾ ਖਿਆਲ ਮਨਪ੍ਰੀਤ ਦੀ ਸੀ, ਜਿੱਥੇ ਤੱਕ ਮੈਨੂੰ ਆਈਡੀਆ। ਤੇ ਮਨਪ੍ਰੀਤ ਨੂੰ ਉੱਥੋਂ ਦੇ ਇੱਕ ਥਾਣੇਦਾਰ ਨੇ 8 ਦਿਨ ਇਹੋ ਜਿਹਾ ਘਸਾਇਆ ਕਿ ਬੰਦੇ ਨੂੰ ਮਜਬੂਰ ਕਰਤਾ ਸਾਡੇ ਤੱਕ ਆਉਣ ਵਾਸਤੇ ਵੀ ਮੇਰਾ ਮੋਟਰਸਾਈਕਲ ਨਹੀਂ ਜੇ ਦਿੰਦੇ, ਨਾ ਇਹਦੇ ਤੇ ਪਰਚਾ, ਨਾ ਇਹਦੇ ਤੇ ਹੋਰ ਆ। ਤੇ ਉਹਦੇ ਤੇ 200 ਰੁਪਈਆ ਵੀ ਲੈ ਲਿਆ। ਤੇ ਭਰਾਵੋ, ਫਿਰ ਜਿਹੜਾ ਆ ਸਾਡਾ ਇਕੱਠ ਖੜਿਆ ਜਥੇਬੰਦੀਆਂ ਦਾ, ਤੇ ਉਸੇ ਸਾਡੇ ਪਸਿਆਣੇ ਦੇ ਪੁਲਾਂ ਤੇ ਉਸੇ ਥਾਣੇਦਾਰ ਤੋਂ 200 ਰੁਪਈਆ 200 ਬੰਦਿਆਂ ਦੇ ਵਿੱਚ ਚੌਂਕ 'ਚ ਖੜਾ ਕੇ ਉਤੋਂ ਰੁਪਈਏ ਵੀ ਲਿੱਤੇ ਤੇ ਲੋਕਾਂ ਦੇ ਸਾਹਮਣੇ ਉਹ ਤੋਂ ਮਾਫੀ ਵੀ ਮੰਗਾਈ ਤੇ ਉਹ ਤੋਂ ਕਹਾਇਆ ਵੀ, ਵੀ ਅੱਗੇ ਤੋਂ ਯਾਰ ਮੈਂ ਐਵੇਂ ਤੁਹਾਡੇ ਬੰਦਿਆਂ ਨਾਲ ਨਹੀਂ ਪੰਗੇ ਲੈਂਦਾ, ਐਵੇਂ ਨਹੀਂ ਅਸੀਂ ਪੈਸੇ ਪਾਉਂਦੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹੁਣ ਮੈਂ